ਨਾਂ ਕੀ ਆ?
ਜਸਵਿੰਦਰ ਸਿੰਘ ਵੀਰੇ।
ਕਿਹੜਾ ਪਿੰਡ ਤੁਹਾਡਾ?
ਪਿੰਡ ਸੁਖਰਾਮਪੁਰ ਟੱਪਰੀਆਂ।
ਤੇ ਇਹ ਤੁਹਾਡੀ ਗੱਡੀ ਆ?
ਹਾਂਜੀ ਜੀ, ਮੇਰੇ ਦਾਦਾ ਜੀ ਦੀ ਗੱਡੀ ਹੈ ਜੀ ਇਹ।
ਇਹ ਅੱਜ ਇਸ ਲਾਈਨ 'ਚ ਖੜੀ ਹੈ, ਇਹ ਚਾਰਾ ਲੈ ਕੇ ਜਾ ਰਹੀ ਹੈ?
ਹਾਂਜੀ, ਚਾਰਾ ਲੈ ਕੇ ਜਾ ਰਹੀ ਹੈ, ਅਜਨਾਲੇ ਨੂੰ ਲੈ ਕੇ ਚਾਰਾ ਲੈ ਕੇ ਜਾ ਰਹੀ ਹੈ ਜੀ ਇਹ।
ਮੈਂ ਦੇਖਿਆ ਵੀ ਬੰਨਾਂ ਦੇ ਉੱਤੇ ਸਾਡੇ ਬਜ਼ੁਰਗ ਵੀ ਥੈਲੇ ਚੱਕੀ ਫਿਰਦੇ ਸੀ। ਅਸੀਂ ਪੁੱਛਿਆ ਕਿੰਨੀ ਉਮਰ, ਕਹਿੰਦੇ 70 ਸਾਲ, 80 ਸਾਲ। ਥੈਲਿਆਂ ਦਾ ਬੋਝ ਉਹਨਾਂ ਨੂੰ ਲੱਗ ਨਹੀਂ ਸੀ ਰਿਹਾ। ਇਹ ਗੱਡੀ ਇਹਨਾਂ ਦੇ ਮੁਕਾਬਲੇ ਪੂਰਾ ਸਮਾਨ ਲੈ ਕੇ ਜਾ ਰਹੀ?
ਪੂਰਾ ਸਮਾਨ, ਬਰਾਬਰ ਸਮਾਨ ਲੈ ਕੇ ਜਾ ਰਹੀ ਹੈ ਜੀ।
ਕਿੰਨਾ ਮਾਡਲ ਆ ਵੀਰ ਇਹ?
ਇਹ 1967 ਮਾਡਲ ਆ ਜੀ।
67?
67 ਜੀ।
ਤੁਹਾਡੀ ਡੇਟ ਆਫ ਬਰਥ ਕੀ ਹੈ? ਜਨਮ ਤੁਹਾਡਾ ਸੰਨ ਸਾਲ?
1998।
ਇਹ 98 ਤੇ 67।
ਇਹ ਮੇਰੇ ਫਾਦਰ ਸਾਹਿਬ ਤੋਂ ਵੀ ਪਹਿਲਾਂ ਦੀ ਹੈ ਇੱਕ ਸਾਲ।
ਅੱਛਾ।
ਇਹ ਮੇਰੇ ਦਾਦਾ ਜੀ ਦੀ ਗੱਡੀ ਹੈ ਜੀ। ਅੱਛਾ। ਹਾਂਜੀ।
ਤੇ ਤੁਸੀਂ ਅੱਜ ਤੱਕ ਤੁਹਾਡੇ ਪਰਿਵਾਰ ਕੋਲ ਹੈ?
ਹਾਂਜੀ, ਬਸ ਸ਼ੌਂਕੀਆ ਤੌਰ ਤੇ ਰੱਖੀ ਹੋਈ ਹੈ, ਦਾਦਾ ਜੀ ਨਿਸ਼ਾਨੀ ਰੱਖੀ ਹੋਈ ਹੈ ਜੀ, ਘਰੇ ਖੜੀ ਹੈ। ਅੱਛਾ। ਹਾਂਜੀ, ਸੇਵਾ ਵਾਸਤੇ ਜਾਂਦੀ ਹੈ ਜਿੱਥੇ ਵੀ ਲੋੜ ਪੈ ਜਾਵੇ।
ਨਹੀਂ, ਘਰੇ ਖੜੀ ਆ ਤੇ ਪੂਰੀ ਚਾਲੂ ਹਾਲਤ 'ਚ?
ਚਾਲੂ ਹਾਲਤ 'ਚ ਆ ਜੀ, ਚਾਲੂ ਹਾਲਤ 'ਚ।
ਚਾਲੂ ਹਾਲਤ 'ਚ। ਚਲੋ ਬੰਦੇ ਨੇ ਫਿਰ ਵੀ ਸ਼ੌਂਕ ਨੂੰ ਰੱਖੀ ਹੁੰਦੀ ਵੀ ਚਲੋ ਚੱਲਦੀ ਆ, ਪਰ ਤੁਸੀਂ ਤਾਂ ਕੰਮ ਵੀ ਪੂਰਾ ਜ਼ੋਰ ਦਾ ਲੈ ਰਹੇ ਹੋ।
ਪੂਰਾ ਜੀ, ਪੂਰਾ, ਸੇਵਾ ਵਾਸਤੇ।
ਉੱਥੇ ਤਾਂ ਬਈ ਸੜਕਾਂ ਵੀ ਟੁੱਟੀਆਂ ਹੋਈਆਂ, ਉੱਥੇ ਤਾਂ ਨਵੀਆਂ ਗੱਡੀਆਂ ਬੰਦੇ ਰਿਕਮੈਂਡ ਕਰਦੇ ਵੀ ਚਲੋ ਗੱਡੀ ਵਧੀਆ ਹੀ ਲੈ ਕੇ ਜਾਈਏ। ਪੂਰਾ ਉਹ ਸਾਰੇ ਹਾਲਾਤਾਂ ਵਿੱਚ ਲੰਘ ਜੂਗੀ?
ਪੂਰਾ ਜੀ, ਪੂਰਾ।
ਸਾਰੇ ਲੰਘ ਜੂਗੀ?
ਹਾਂਜੀ, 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 ਲੰਘ ਜੂਗੀ।
ਤੁਸੀਂ ਇਹ ਲੈ ਕੇ ਚੱਲੇ ਹੋ, ਤੁਸੀਂ ਇਹ ਨਹੀਂ ਆਪਣੇ ਘਰਦਿਆਂ ਤੋਂ ਡਿਮਾਂਡ ਕਰਦੇ? ਮੁੰਡੇ ਤਾਂ ਅੱਜ ਕੱਲ੍ਹ ਕਹਿੰਦੇ ਵੀ ਨਹੀਂ ਜੀ, ਮੈਨੂੰ ਤਾਂ ਪਾਵਰ ਸਟੀਅਰਿੰਗ ਚਾਹੀਦਾ, ਮੇਥੋਂ ਨਹੀਂ ਇਹ ਵੱਡੀਆਂ ਚੀਜ਼ਾਂ ਚੱਲਦੀਆਂ ਇਦਾਂ। ਹੁਣ ਤਾਂ ਮੁੰਡੇ ਪੁਰਾਣੀ ਚੀਜ਼ ਨੂੰ ਉਦਾਂ ਘਰੇ ਮੋਟਰਸਾਈਕਲ ਨੂੰ ਵੀ ਹੱਥ ਨਹੀਂ ਪਾਉਂਦੇ ਪੁਰਾਣੇ ਨੂੰ, ਕਹਿੰਦੇ ਮੈਨੂੰ ਤਾਂ ਨਵਾਂ ਲੈ ਕੇ ਦਿਓ, ਤੇ ਤੁਸੀਂ ਇਹ ਲੈ ਕੇ ਚੱਲੇ ਹੋ।
ਨਹੀਂ ਜੀ, ਬਸ ਦਾਦਾ ਜੀ ਨਿਸ਼ਾਨੀ ਆ, ਇਹ ਮੈਂ ਸਾਂਭ ਕੇ ਰੱਖੀ ਹੋਈ ਆ। ਲੋਕ ਕਹਿੰਦੇ ਆ ਪਾਵਰ ਸਟੀਅਰਿੰਗ ਕਰਾ ਲਾ, ਪਰ ਨਹੀਂ, ਉਦਾਂ ਹੀ ਚਲਾਈ ਆ, ਪਹਿਲਾਂ ਵਾਲੀ ਹਾਲਤ ਵਿੱਚ ਚਲਾ ਰਹੇ ਅਸੀਂ।
ਤੁਹਾਨੂੰ ਆਪਣੇ ਦਾਦਾ ਜੀ ਨੂੰ ਮਿਲਣ ਦਾ, ਜ਼ਿੰਦਗੀ 'ਚ ਉਹਨਾਂ ਦਾ ਪਿਆਰ ਪਾਉਣ ਦਾ ਮੌਕਾ ਮਿਲਿਆ?
ਹਾਂਜੀ, ਜਦ ਅਸੀਂ ਛੋਟੇ ਤੇ, ਪਰ 7 ਸਾਲ ਦਾ ਤਾ ਜਦ ਮੈਂ, ਉਹਨਾਂ ਦੀ ਡੈਥ ਹੋ ਗਈ ਸੀ 2005 ਵਿੱਚ।
ਕਿੰਨਾ ਪਿਆਰ ਸੀ ਤੁਹਾਨੂੰ ਉਹਨਾਂ ਨਾਲ?
ਬਹੁਤ ਜੀ। ਬਹੁਤ ਜ਼ਿਆਦਾ। ਹਾਂਜੀ, ਹਾਂਜੀ।
ਇਹ ਯਾਦਾਂ ਜੁੜੀਆਂ ਹੋਈਆਂ ਗੱਡੀ ਨਾਲ। ਉਹ ਮਹਿਕਾਂ, ਕਹਿੰਦੇ ਵੀ ਇੱਕ ਮਹਿਕ ਹੁੰਦੀ ਆ ਕਿਸੇ ਦੇ ਮੁੜਕੇ ਦੀ ਜਾਂ ਉਹਨਾਂ ਦੇ ਮਿਲਣ ਦੀ, ਹੈਨਾ? ਜਦ ਬੰਦਾ ਕਿਸੇ ਨੂੰ ਮਿਲਦਾ ਤਾਂ ਉਹਨਾਂ ਦੀ ਇੱਕ ਔਰਾ ਹੀ ਹੁੰਦਾ, ਇੱਕ ਮਹਿਕ ਹੁੰਦੀ, ਉਹ ਮਹਿਸੂਸ ਕਰਦੇ ਆ ਇਹਦੇ ਚੋਂ ਅੱਜ?
ਹਾਂਜੀ, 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 ਉਹ ਮਹਿਸੂਸ ਕਰਦੇ ਆ ਜੀ। ਬਹੁਤ ਪਿਆਰ ਆ ਜੀ। ਬਾਕੀ ਮਤਲਬ ਰਹਿ ਨਹੀਂ ਸਕਦੇ, ਪਰਿਵਾਰ ਵੀ ਸਾਰਾ ਨਾਲ ਜੁੜਿਆ ਹੋਇਆ ਜੀ ਗੱਡੀ ਦੇ। ਘਰੇ ਗੱਡੀ ਖੜਦੀ ਆ, ਰਹਿ ਨਹੀਂ ਸਕਦੇ ਗੱਡੀ ਬਿਨਾਂ। ਬਸ ਜੀ, ਕਈ ਵੀ ਲੋਕ ਕਹਿੰਦੇ ਆ ਵੇਚ ਦਿਓ, ਅਸੀਂ ਇੰਨੇ ਪੈਸੇ ਦੇ ਦਾਂਗੇ, 7 ਲੱਖ ਦੇ ਦਾਂਗੇ, 8 ਲੱਖ ਦੇ ਦਾਂਗੇ।
ਇਹ ਤਾਂ ਹੁਣ ਵੀ?
ਹੁਣ ਵੀ ਜੀ। ਤੇ ਅੰਮ੍ਰਿਤਸਰ ਤੋਂ ਇੱਕ ਸਰਦਾਰ ਜੀ ਆਏ ਤੇ ਉਹਨਾਂ ਨੇ ਚੈੱਕ ਫੜਾ ਦਿੱਤਾ ਤਾ, ਕਹਿੰਦੇ ਭਰ ਲਓ। ਅੱਛਾ। ਹਾਂਜੀ, ਅੱਜ ਵੀ ਉਹਨਾਂ ਦਾ ਫੋਨ ਨੰਬਰ ਮੇਰੇ ਕੋਲ ਸੇਵ ਆ ਜੀ। ਅਮਰੀਕਾ ਤੋਂ ਆਏ ਤੇ ਉਹ।
ਚੈੱਕ ਫੜਾ ਦਿੱਤਾ, ਜਿੰਨਾ ਮਰਜ਼ੀ ਭਰ ਲਓ।
ਫੜਾ ਦਿੱਤਾ ਤਾ ਜੀ। ਅਸੀਂ ਹੈੱਡ ਤੇ ਆਏ ਹੋਏ ਸੀ, ਯਾਰ ਦੋਸਤ ਇਦਾਂ ਹੀ ਘੁੰਮਣ ਵਾਸਤੇ।
ਗੱਡੀ ਲੈ ਕੇ?
ਗੱਡੀ ਲੈ ਕੇ। ਫਿਰ ਟਿੱਬੀ ਸਾਹਿਬ ਮੱਥਾ ਟੇਕਣ ਆਏ, ਉਹ ਬਾਬਾ ਜੀ ਨੇ ਗੱਡੀ ਦੇਖ ਲਈ ਤੇ ਉਹਨਾਂ ਨੇ ਕਹਿ ਤਾ ਵੇਚਣੀ, ਮੈਂ ਕਿਹਾ ਨਹੀਂ। ਫਿਰ ਉਹਨੇ ਚੈੱਕ ਬੁੱਕ ਫੜਾ ਦਿੱਤੀ, ਕਹਿੰਦੇ ਭਰ ਲਾ, ਮੈਂ ਕਿਹਾ ਨਹੀਂ ਜੀ।
ਫਿਰ ਹੁਣ ਅਸੀਂ ਇਹ ਸਮਝੀਏ ਵੀ ਹੁਣ ਇਹਦੀ ਕੀਮਤ ਕਿਸੇ ਰੁਪਇਆਂ ਵਿੱਚ ਨਹੀਂ ਆਂਕੀ ਜਾ ਸਕਦੀ, ਅਨਮੋਲ ਹੋ ਗਈ।
ਨਹੀਂ ਜੀ ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ। ਦਾਦਾ ਜੀ ਦੀ ਨਿਸ਼ਾਨੀ ਹੈ ਜੀ।
ਕਦੇ ਵੀ ਵੇਚਣ ਦਾ ਇਰਾਦਾ ਨਹੀਂ ਤੁਹਾਡਾ?
ਨਹੀਂ ਜੀ, ਬਿਲਕੁਲ ਵੀ ਨਹੀਂ।